ਡਰੱਗ ਨੂੰ ਖਤਮ ਕਰਨ ਵਾਸਤੇ ਸਰਕਾਰ ਵਚਨਬੱਧ ਹੈ, ਸਰਕਾਰ ਲੱਗੀ ਹੋਈ ਹੈ। ਉਹਦੇ ਵਿੱਚ ਇੱਕ ਗੱਲ ਕੀ ਹੈ, ਜਿਸ ਜਿਹੜੇ ਡਰੱਗੀਜ਼ ਨੇ, ਅਸੀਂ ਉਹਨਾਂ ਦੀ ਮਰਦਮਸ਼ੁਮਾਰੀ ਕਰਨੀ ਹੈ, ਜਨਗਣਨਾ ਕਰਨੀ ਹੈ। ਉਹਨਾਂ ਦੀ ਕੀ ਲੋੜ ਪੈ ਗਈ ਔਰ ਉਹਦਾ ਕ੍ਰਾਈਟੀਰੀਆ ਕੀ ਹੋਊਗਾ? ਪਹਿਲਾਂ ਤਾਂ ਨਸ਼ੇ ਦਾ ਕ੍ਰਾਈਟੀਰੀਆ, ਨਸ਼ਾ ਕਿਹਨੂੰ ਕਿਹਾ ਜਾਂਦਾ ਹੈ? ਨਸ਼ਾ ਕੀ ਇਕੱਲਾ ਚਿੱਟਾ ਹੀ ਹੈ ਕਿ ਭੁੱਕੀ ਵੀ ਹੈ, ਅਫੀਮ ਵੀ ਹੈ, ਸ਼ਰਾਬ ਵੀ ਹੈ, ਬੀਅਰ ਵੀ ਹੈ ਜਾਂ ਕੁਝ ਹੋਰ ਲੱਲਾ ਪੱਬਾ ਕਈ ਕੁਛ? ਅੱਜ ਕੱਲ੍ਹ ਤਾਂ ਸਵਾਹ ਕੇ ਬਥੇਰਾ ਕੁਛ ਹੈਗਾ। ਕਿਹੜੀ ਚੀਜ਼ ਨੂੰ ਨਸ਼ਾ, ਡੈਫੀਨੇਸ਼ਨ ਦੀ ਕੀ ਹੋਏਗੀ? ਫਿਰ ਉਹ 'ਚ ਕੀ ਹੋਏਗਾ? ਨਸ਼ੇੜੀ ਕਿਹੜਾ? ਹਰ ਰੋਜ਼ ਪੀਣ ਵਾਲਾ, ਜੇ ਸ਼ਰਾਬ ਦੀ ਗੱਲ ਕਰਦੇ ਹਾਂ, ਕਿ ਹਫ਼ਤੇ 'ਚ ਦੋ ਵਾਰੀ ਪੀਣ ਵਾਲਾ, ਤਿੰਨ ਵਾਰੀ ਪੀਣ ਵਾਲਾ, ਜਾਂ ਇੱਕ ਵਾਰੀ ਪੀਂਦਾ ਤਾਂ ਟੱਲੀ ਹੋ ਜਾਂਦਾ, ਉਹ ਨਸ਼ੇੜੀ ਹੈ। ਔਰ ਇਹਦੇ ਵਾਸਤੇ ਮੇਰੇ ਖਿਆਲ 175 ਕਰੋੜ ਰੁਪਈਆ ਰੱਖਿਆ। ਉਹਨਾਂ ਨੇ ਆਇਡੈਂਟੀਫਾਈ ਕਰਕੇ ਕਰੋਗੇ ਕੀ?